CBI ਨੇ Chandigarh ਪੁਲਿਸ ਦੇ SHO, ਹੈਡ ਕਾਂਸਟੇਬਲ ਅਤੇ ਇੱਕ ਕਾਂਸਟੇਬਲ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ... 10,000 ਰੁਪਏ ਰਿਸ਼ਵਤ ਲੈਂਦਿਆਂ SHO ਰਾਜੇਸ਼ ਸ਼ੁਕਲਾ ਸਮੇਤ 3 ਨੂੰ ਕਾਬੂ ਕੀਤਾ ਗਿਆ ਹੈ... ਤਿੰਨਾਂ ਮੁਲਜ਼ਮਾਂ ਨੂੰ ਦੁਪਹਿਰ ਵੇਲੇ CBI ਦੀ ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ... SHO ਰਾਜੇਸ਼ ਸ਼ੁਕਲਾ Chandigarh ਦੇ ਸੈਕਟਰ 34 ਦੇ ਥਾਣੇ ਦੇ ਵਿੱਚ ਤੈਨਾਤ ਸੀ... ਇਲਜ਼ਾਮ ਹੈ ਕਿ ਪਾਰਕਿੰਗ collector ਲਲਿਤ ਜੋਸ਼ੀ ਤੋਂ ਹਰ ਮਹੀਨੇ 10,000 ਰੁਪਏ ਲਏ ਜਾਂਦੇ ਸੀ, ਪਰ ਇਸ ਵਾਰ ਪਹਿਲਾਂ 5,000 ਰੁਪਏ ਦਿੱਤੇ ਗਏ ਅਤੇ ਬਾਕੀ ਬਚਦੇ 5,000 ਰੁਪਏ ਦੇਣ ਦੇ ਲਈ ਕਾਂਸਟੇਬਲ ਦਿਲਬਾਗ ਜਦੋਂ SHO ਦੇ ਕੋਲ ਪੁੱਜਾ ਤਾਂ ਉਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ... ਦਿਲਬਾਗ ਸਿੰਘ ਦੇ ਨਾਲ ਮੌਜੂਦ ਹੈਡ ਕਾਂਸਟੇਬਲ ਮੁਕੇਸ਼ ਕੁਮਾਰ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ... ਰਾਜੇਸ਼ ਸ਼ੁਕਲਾ ਦੇ ਇਤਿਹਾਸ ਤੇ ਨਜ਼ਰ ਮਾਰੀਏ ਤਾਂ ਸ਼ੁਕਲਾ ਦੇ ਖਿਲਾਫ 16 ਵਾਰ ਵੱਖ-ਵੱਖ ਕੇਸਾਂ ਦੇ ਵਿੱਚ ਐਕਸ਼ਨ ਲਿੱਤਾ ਜਾ ਚੁੱਕਿਆ ਹੈ... 7 ਵਾਰ ਸ਼ੁਕਲਾ ਦਾ ਇੰਕਰੀਮੈਂਟ ਵੀ ਰੋਕਿਆ ਗਿਆ ਹੈ... ਰਾਜੇਸ਼ ਸ਼ੁਕਲਾ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ... ਅੱਜ ਉਹਨਾਂ ਨੂੰ CBI ਦੀ ਸਪੈਸ਼ਲ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ... ਦੁਪਹਿਰ ਵੇਲੇ ਪੇਸ਼ੀ ਹੋਏਗੀ ਉਹਨਾਂ ਦੀ... 10,000 ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ ਇਸ SHO ਨੂੰ... 16 ਵਾਰ ਸ਼ੁਕਲਾ ਦੇ ਖਿਲਾਫ ਐਕਸ਼ਨ ਪਹਿਲਾਂ ਵੀ ਹੋ ਚੁੱਕਿਆ... 1986 ਤੋਂ 2010 ਦੇ ਵਿੱਚ 7 ਵਾਰ ਇੰਕਰੀਮੈਂਟ ਤੋਂ ਹੱਥ ਵੀ ਧੋਣਾ ਪਿਆ ਸ਼ੁਕਲਾ ਨੂੰ... ਸ਼ੁਕਲਾ ਨੇ Chandigarh ਪੁਲਿਸ 1985 ਦੇ ਵਿੱਚ ਜੁਆਇਨ ਕੀਤੀ ਸੀ... ਡਰੱਗ ਮਾਫੀਆ ਦੇ ਖਿਲਾਫ ਕੁਝ ਨਾ ਕੁਝ ਕਰਨ ਤੇ ਵੀ ਡਿਪਾਰਟਮੈਂਟਲ ਇਨਕੁਆਇਰੀ ਹੋਈ ਸੀ, ਜਦੋਂ ਸੈਕਟਰ 39 ਥਾਣੇ ਦੇ ਵਿੱਚ SHO ਸੀ। ਸੋ ਲਗਾਤਾਰ ਕਿਸੇ ਨਾ ਕਿਤੇ ਵਿਵਾਦਾਂ ਦੇ ਵਿੱਚ ਹਮੇਸ਼ਾ ਤੋਂ ਘਿਰਦੇ ਰਹੇ ਨੇ ਸ਼ੁਕਲਾ।